ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਮੌਸਮ ਅੱਜ ਬਹੁਤ ਖਰਾਬ ਹੈ ਤੇ ਹਵਾ ਬਹੁਤ ਠੰਡੀ ਵਗ ਰਹੀ ਹੈ ਤੇ ਬੱਚਿਆਂ ਬੁੱਚਿਆਂ ਨੂੰ ਬਹਾਉਣੇ ਆ, ਦਵਾਈ ਦਵੂਈ ਦੇ ਕੇ, ਜਿਹੜੇ ਬਿਮਾਰ ਆ ਉਹਨਾਂ ਨੂੰ ਦਵਾਈ ਦਵੂਈ ਦਿੰਦੇ ਆ। ਤੇ ਕੱਲ੍ਹ ਉੱਠ ਗਈ ਸੀ ਲਾਈਟ ਤੇ ਅੱਜ ਇਹਦੇ 'ਚ ਘਾਹ ਬੀਜ ਦੇਣਾ ਤੇ ਪਾਣੀ ਲਾਉਣੇ ਆਪਾਂ ਛੱਡਦੇ ਆ, ਲਾਈਟ ਚੱਲਦੀ ਹੋਊਗੀ। ਆਪਾਂ ਨਿੱਕੇ ਬੱਚੇ ਸੀਗੇ ਜੀ ਜਿਹੜੇ, ਉਹ ਜਾਲ 'ਚ ਪਾ ਤੇ, ਤੇ ਵੱਡੇ ਬੱਚੇ ਨਹੀਂ ਕੱਢਦੇ, ਹਵਾ ਬਾਹਲੀ ਤੇਜ਼ ਵਗੀ ਜਾਂਦੀ ਆ ਤੇ ਤਾਂ ਕਰਕੇ ਫਿਰ। ਤੇ ਆਪਣਾ ਇੱਕ ਬੱਚਾ ਮੁੜ ਕੇ ਆਇਆ ਹੀ ਨਹੀਂ, ਇੱਕ ਪਸ਼ੂਆਂ ਨੇ ਬਹੁਤ ਲਹੂ ਪੀਤਾ। ਤੇ ਚੀਨੇ ਬੱਚੇ ਦਾ ਕੁਛ ਪਤਾ ਹੀ ਨਹੀਂ ਲੱਗਿਆ ਵੀ ਕਿਸੇ ਪਾਸੇ ਡਿੱਗ ਪਿਆ ਕਿ ਬਹਿਰੀ ਲੈ ਗਈ। ਲਓ ਜੀ, ਪਾਣੀ ਤਾਂ ਸੁੱਕ ਚੱਲਿਆ, ਥੋੜ੍ਹਾ ਬਹੁਤਾ ਹੀ ਰਹਿ ਗਿਆ। ਆਹ ਦੋ ਕਿਆਰਿਆਂ 'ਚ ਜ਼ਿਆਦੇ ਸੀ, ਇਹਨਾਂ 'ਚ ਹੀ ਖੜ੍ਹਾ। ਤੇ ਉਹ ਪਰਲੇ ਤਾਂ ਦੋਵੇਂ ਸੁੱਕ ਹੀ ਗਏ ਆ ਤੇ ਆਹ ਡੰਡੇ 'ਚ ਖੜ੍ਹਾ। ਇਹ ਚੱਲ ਅੱਜ ਪੀ ਜਾਊਗਾ। ਡਰ ਸੀਗਾ, ਮੈਂ ਕਿਹਾ ਯਾਰ ਕਿਤੇ ਪਾਣੀ ਬਾਹਲਾ ਨਾ ਹੀ ਆ ਜਾਣਾ ਹੋਵੇ ਤੇ, ਪਰ ਸੀ ਬੱਤਰੀ। ਲਾਈਟ ਆ ਗਈ ਸੀਗੀ ਜੀ ਤੇ ਮੋਟਰ ਆਪਾਂ ਦਿੱਤੀ ਆ ਚਲਾ। ਇੱਕ ਤਾਂ ਜਮੀ ਨੂੰ ਲਾਉਣਾ ਸੀ ਪਾਣੀ, ਜਮੀ ਨੂੰ ਨਾਲੇ ਪਾਣੀ ਲੱਗ ਜੂਗਾ ਤੇ ਨਾਲੇ ਇੱਥੇ ਘਾਹ ਬੀਜਣਾ। ਥੋੜ੍ਹਾ ਜਿਹਾ ਥਾਂ ਛੱਡਿਆ ਸੀ, ਕਿਉਂਕਿ ਹਜੇ ਤਾਂ ਉਵੇਂ ਠੰਡ ਪੈਣ ਹੀ ਨਹੀਂ ਲੱਗੀ, ਘਾਹ ਹੋ ਹੀ ਜਾਊਗਾ ਤੇ ਬੀਜਿਆ ਜਾਊਗਾ ਘਾਹ ਤੇ ਨਾਲੇ ਲੱਗ ਜੂਗਾ ਪਾਣੀ ਤੇ ਮੁੜ ਕੇ ਪਾਵਾਂਗੇ ਰੇਹ। ਕਣਕ ਦੇ ਵਿੱਚ ਪਾਣੀ ਨਹੀਂ ਪੀਤਾ ਕਣਕ ਨੇ ਤੇ ਉਹਦੇ 'ਚ ਪਾਵਾਂਗੇ ਰੇਹ ਫਿਰ। ਜਮੀ 'ਚ ਪਾਣੀ ਰਹਿ ਗਿਆ ਬਾਹਲਾ, ਮੈਂ ਤਾਂ ਇਹਨੂੰ ਛੱਡਣ ਸਾਰ ਹੀ ਮੋਟਰ ਬੰਦ ਕਰਤੀ ਸੀਗੀ ਤੇ ਫਿਰ ਵੀ ਜ਼ਿਆਦੇ ਰਹਿ ਗਿਆ, ਚੱਲ ਪੀ ਜੂਗਾ। ਤੇ ਘਾਹ ਬੀਜਤਾ ਜੀ ਆਪਾਂ, ਇੰਨਾ ਕੁ ਸੰਨ੍ਹ ਬੀਜਣਾ ਸੀ ਤੇ ਘਾਹ ਦਾ ਛਿੱਟਾ ਇਹਦੇ 'ਚ ਵੀ ਦਿੱਤਾ, ਇਹਦੇ 'ਚ ਵੀ ਹੋ ਜੂਗਾ, ਜਮੀ ਆ ਇਹ। ਤੇ ਆਹ ਬੀਜਤਾ ਘਾਹ ਤੇ ਆਹ ਜਮੀ 'ਚ ਪਾਣੀ ਥੋੜ੍ਹਾ ਜ਼ਿਆਦਾ ਖੜ੍ਹ ਗਿਆ, 2-3 ਦਿਨ ਪੱਠੇ ਨਹੀਂ ਵੱਢੇ ਜਾਣੇ। ਚਲੋ ਠੀਕ ਆ ਜੀ, ਵੇਖ ਲਏ ਆ। ਆਪਣੀ ਸੈਂਪੀ ਦੇ ਬਣ ਗਈ ਹੈ ਜੀ ਰਸੌਲੀ, ਹੁਣ ਇਹਦਾ ਕਰਾਉਣਾ ਪਊਗਾ ਆਪਾਂ ਨੂੰ ਆਪਰੇਸ਼ਨ, ਇਹਨੂੰ ਲੈ ਕੇ ਜਾਣਾ ਪਊਗਾ ਬਾਦਲ, ਬਾਦਲੋਂ ਹੋਊਗਾ ਇਹਦਾ ਆਪਰੇਸ਼ਨ। ਤੇ ਤਾਂ ਕਰਕੇ ਰਸੌਲੀ ਤੁਹਾਨੂੰ ਵਿਖਾ ਵੀ ਦਿੰਨੇ ਆ। ਜੋਤ ਓਏ, ਚੱਕੀਂ ਕੁੱਤੀ।
ਚੱਕ ਓਏ, ਚੱਕ, ਚੱਕ।
ਇਹਦੇ ਰਸੌਲੀ ਥੱਲੇ ਹੋ ਗਈ ਹੈ, ਖੜ੍ਹ ਜਾ। ਆ ਵੀ ਜੀ, ਆ ਵੀ ਨਿੱਕੀ ਆ ਹਜੇ ਤਾਂ, ਹੁਣ ਤਾਂ ਆਪਰੇਸ਼ਨ ਹੋ ਵੀ ਜਾਊਗਾ ਤੇ ਮੁੜ ਕੇ ਵੱਡੀ ਹੋਊਗੀ, ਫਿਰ ਔਖਾ ਹੋ ਜਾਂਦਾ। ਆਪਰੇਸ਼ਨ ਤਾਂ ਫਿਰ ਵੀ ਹੋ ਜਾਊਗਾ ਤੇ ਪਰ ਔਖਾ ਹੋ ਜਾਂਦਾ। ਆਪਾਂ ਹੀ ਕਣਕ ਨੂੰ ਲਾਇਆ ਸੀ ਪਾਣੀ ਤੇ ਆਪਣੇ ਨਾ ਥੋੜ੍ਹਾ ਜਿਹਾ ਥਾਂ ਲੱਗਣ ਨੂੰ ਰਹਿ ਗਿਆ ਸੀ, ਤਿੰਨ ਕੋਰੇ ਲੰਮੇ। ਤੇ ਉਹ ਰੇਹ ਪਾਈ ਜਾਂਦੇ ਗਵਾਂਢੀ ਮੇਰੇ, ਉਹ ਫਿਰਦੇ। ਤੇ ਇੱਧਰੋਂ ਆਪਣਾ ਰਹਿ ਗਿਆ ਕੰਮ ਕਾਰ, ਤੇ ਇਹਦੇ ਤੇ ਲਾਇਆ ਝੁੱਟ, ਇਹ ਤੇ ਪਾਣੀ ਪੂਣੀ ਮਾਰਨ ਲੱਗੇ ਪਏ ਆ। ਐਂ ਰਹਿ ਗਿਆ ਸੀ, ਜਿਵੇਂ ਆਹ ਮਾੜਾ ਮੋਟਾ ਰਹਿ ਗਿਆ ਨਾ, ਐਂ ਰਹਿ ਗਿਆ ਸੀ। ਆਪਾਂ ਜੀ ਤੁਹਾਨੂੰ ਬੱਚੇ ਦਿਖਾਉਣੇ ਆ।
ਬੱਚੇ ਇੱਕ ਤਾਂ ਕੌਫੀ ਕਲਰ ਜਿੱਦਾਂ ਜਿਵੇਂ ਆਪਾਂ ਕਹਿ ਦਿੰਦੇ ਆ, ਇੱਕ ਤਾਂ ਹੀ ਆ ਬੱਚਾ ਵੇਖੋ, ਇਹ ਲੀਲਾ ਨਹੀਂਗਾ, ਇਹ ਵੀਡੀਓ 'ਚ ਲੀਲਾ ਆਉਂਦਾ, ਇਹ ਲੀਲਾ ਨਹੀਂਗਾ, ਇਹ ਹੋਰ ਹੀ ਆ, ਭੂਸਲਾ ਜਿਹਾ, ਸਵਾਹ ਕਲਰ, ਸਵਾਹ ਰੰਗਾ ਜਿਹਾ ਇਹ। ਇੱਕ ਆ ਬੱਚਾ, ਬਹੁਤ ਚੰਗੇ ਜੋੜੇ ਦੇ ਬੱਚੇ ਆਪਦੇ ਅਣਤ ਕਢਾਏ ਮਿਲਾ ਕੇ। ਤੇ ਜਿਹੜੇ ਆ ਚੁੰਡ ਵਾਲੇ ਆ ਬੱਚੇ, ਇਹ ਤਾਂ ਸਿਰਾ ਹੀ ਆ। ਇਹ ਤਾਂ ਵਾਹਿਗੁਰੂ ਦੀ ਮਿਹਰ ਨਾਲ ਨਾ ਵੈਸੇ ਹੀ ਜੋੜੀ ਬਣ ਗਈ। ਇਹ ਤਾਂ ਬਾਹਲੇ ਸਿਰਾ ਬੱਚੇ ਆ ਜਿਹੜੇ ਉਹ ਚੁੰਡ ਵਾਲੇ ਆ ਉਹ ਤਾਂ। ਤੇ ਜਿਹੜੇ ਬਿਮਾਰ ਸੀਗੇ ਤਿੰਨ ਬੱਚੇ ਇਹਦੇ ਚ, ਉਹ ਵੀ ਕੁਛ ਠੀਕ ਆ। ਤੇ ਜਿਹੜੇ ਉਹ ਸਾਹਮਣੇ ਕਬੂਤਰ ਬੈਠਾ, ਉਹਦਾ ਹਜੇ ਪਤਾ ਨਹੀਂ ਵੀ ਕਿਹੋ ਜਿਹੇ ਉੱਡਿਆ, ਕਿਹੋ ਜਿਹੇ ਨਹੀਂ, ਕੋਈ ਪਤਾ ਨਹੀਂ ਉਹਦੇ ਕੀ ਕਾਲਾ ਚੀਨੇ ਦੇ ਹਜੇ ਕੋਈ ਮੂੰਹ ਸਿਰ ਨਹੀਂ ਬਣਿਆ ਉਹਦਾ, ਕਿਉਂਕਿ ਉਡਾਏ ਨਹੀਂ ਉਹਦੇ। ਤੇ ਜਿਹੜੇ ਆ ਫਿਰਦੇ ਆ ਤਾਂ ਪੂਰੇ ਚੰਗੇ ਫਿਰਦੇ ਆ। ਇੱਕ ਆ ਫਿਰਦਾ, ਇੱਕ ਉਹ ਖੜਾ, ਇਹ ਦੋਵੇਂ ਬੱਚੇ ਬਹੁਤ ਚੰਗੇ ਆ। ਤੇ ਇਹਦੇ 'ਚ ਜੋੜੀਆਂ, ਇਹਦੇ 'ਚ ਬੱਚੇ ਤਾਂ ਥੋੜ੍ਹੇ ਹੀ ਆ। ਆ ਬੱਚੇ ਤਾਂ ਬੈਠੇ ਆ ਵਾ, ਵੱਡੇ ਕਬੂਤਰ ਇਹਨਾਂ ਦੇ ਥੋੜ੍ਹੇ ਹੀ ਆ, ਬਾਕੀ ਬੱਚੇ ਹੀ ਆ। ਆਪਾਂ ਆਏ ਜੀ ਨਹਿਰ ਤੇ ਪਾਣੀ ਲੈਣ ਤੇ ਸੂਆ ਇੰਨਾ ਹੀ ਵਗਦਾ। ਜਿੱਦਾਂ ਆਪਾਂ ਵਾਰੀ ਲਾਈ ਸੀ, ਉਦੋਂ ਵੀ ਇੰਨਾ ਹੀ ਸੀ ਤੇ ਅੱਜ ਵੀ ਇੰਨਾ ਹੀ ਆ। ਇਹ ਰਾਤ ਨੂੰ ਚੜ੍ਹ ਜਾਂਦਾ ਤੇ ਇਸ ਵੇਲੇ ਇੰਨਾ ਹੀ ਰਹਿੰਦਾ। ਤੇ ਪਾਪਾ ਪਾਣੀ ਲੈਣ ਆਏ ਸੀਗੇ ਤੇ ਉਹ ਬਾਬਾ ਪਾਣੀ ਭਰੀ ਜਾਂਦਾ ਸੀ ਤੇ ਉਹ ਮੁੰਡੇ ਖੜੇ ਆ ਤੇ ਇੱਧਰ ਉਹਨਾਂ ਦੀ ਗੱਡੀ ਖੜੀ ਹੈ। ਲਓ ਜੀ, ਲਾਈਟਾਂ ਆਪਾਂ ਦਿੱਤਾ ਜਗਾ। ਤੇ ਨਾ ਤਾਂ ਆਪਣੇ ਪਿੰਡ ਪਸ਼ੂਆਂ ਦਾ ਠੇਕਾ ਹੋਇਆ ਤੇ ਪਸ਼ੂ ਬਹੁਤ ਤੰਗ ਕਰਨਗੇ। ਪਿਛਲੀ ਵਾਰੀ ਮੈਨੂੰ ਪਤਾ ਸਿਆਲ 'ਚ ਬਹੁਤ ਬੁਰਾ ਹਾਲ ਹੋਇਆ ਸੀਗਾ ਤੇ ਠੇਕਾ ਆਪਣੇ ਪਿੰਡ ਨਹੀਂ ਹੋਇਆ ਗਾ ਤੇ ਕਿਉਂਕਿ ਵਿੱਚ ਕੋਈ ਹੁੰਦੇ ਆ ਰੌਲਾ ਪਾਉਣ ਵਾਲੇ, ਉਹਨਾਂ ਕਰਕੇ ਠੇਕਾ ਆਪਣੇ ਪਿੰਡ ਨਹੀਂ ਹੋਇਆ ਗਾ। ਤੇ ਪਸ਼ੂਆਂ ਦੀ ਰਾਖੀ ਪ੍ਰੋਪਰ ਰੱਖਣੀ ਪਊਗੀ ਜੇ ਕਣਕ ਬਚਾਉਣੀ ਆ ਤਾਂ। ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ।